ਤੁਹਾਨੂੰ ਜੋੜਨ ਦੇ ਲਈ, ਬਾਬਾ ਖੈਰਦੀਨ ਸਰਕਾਰ ਦੇ ਨਾਲ ਤੁਹਾਨੂੰ ਜੋੜਨ ਦੇ ਲਈ, ਜੋ ਸਾਡੇ ਬਹੁਤ ਹੀ ਪਿਆਰੇ ਫਨਕਾਰ ਕਲਾਕਾਰ ਨੇ, ਸਾਡੇ ਗੁਰੂ ਜੀ ਗੁਰਸੇਵਕ ਅਲੀ ਭਾਜੀ, ਇੱਕ ਵਜੇ ਤੋਂ ਲੈ ਕੇ ਰਾਈਟ ਤਿੰਨ ਸਾਢੇ ਤਿੰਨ ਵਜੇ ਤੱਕ ਉਹਨਾਂ ਦੀ ਜੋ ਹਾਜ਼ਰੀ ਹੋਣੀ ਹੈ। ਸੋ ਆਪਾਂ ਸਾਰਿਆਂ ਨੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਉਹਨਾਂ ਦੀ ਹਾਜ਼ਰੀ ਦੇ ਨਾਲ ਆਪਣੀ ਹਾਜ਼ਰੀ ਲਗਵਾਉਣੀ ਹੈ। ਸੋ ਆਓ ਜਲਵੇੜਾ ਭਾਜੀ ਇੱਕ ਗੀਤ ਦੇ ਨਾਲ ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ, ਉਸ ਤੋਂ ਬਾਅਦ ਸਾਡੇ ਬਹੁਤ ਹੀ ਪਿਆਰੇ ਪ੍ਰੇਮ ਨਿਮਾਣਾ ਜੀ। ਜੀ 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 ਜੀ।
ਸਭ ਤੋਂ ਪਹਿਲਾਂ ਬੋਲ ਸਾਚੇ ਦਰਬਾਰ ਕੀ। ਲਓ ਜੀ, ਹਾਜ਼ਰੀ ਜਿੰਨਾ ਸਮਾਂ ਦਿੱਤਾ ਹੈ ਸਮੂਹ ਕਮੇਟੀ ਨੇ ਸਿਰ ਮੱਥੇ ਹੈ, ਸਮਾਂ ਬਹੁਤ ਘੱਟ ਹੈ। ਪੀਰ ਬਾਬਾ ਜੀ ਰੋਜੇ ਤੇ ਜਿੰਨੀਆਂ ਸੰਗਤਾਂ ਆਈਆਂ ਨੇ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਪ੍ਰਮਾਤਮਾ ਹਰ ਇੱਕ ਨਗਰ ਖੇੜੇ ਵੇਲੇ ਖੁਸ਼ੀਆਂ ਬਖਸ਼ਦਾ ਰਹੇ, ਰੌਣਕਾਂ ਲੱਗਦੀਆਂ ਰਹਿਣ, ਮੇਲੇ ਲੱਗਦੇ ਰਹਿਣ ਤੇ ਸਾਨੂੰ ਸਾਦੇ ਰਹਿਣ। ਲਓ ਜੀ, ਬਾਬਾ ਜੀ ਦੇ ਨਾਂ ਤੇ ਇੱਕ ਤਾੜੀ ਲਾ ਦੇ। ਸ਼ੁਕਰੀਆ ਜੀ, ਮਿਹਰਬਾਨੀ। ਵੈਸੇ ਸਾਡੇ ਸਤਿਕਾਰਯੋਗ ਐਂਕਰ ਭਾਜੀ ਧਰਵਿੰਦਰ ਜੀ ਤੇ ਹੋਰ ਵੀ ਸਾਰੇ ਕਮੇਟੀ ਦਾ ਔਰ ਇਸ ਨਗਰ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕੀਤਾ ਹੈ। ਜੇ ਮੈਂ ਇਕੱਲੇ ਇਕੱਲੇ ਦਾ ਨਾਂ ਲਵਾਂ ਤਾਂ ਮੇਰੇ ਗੀਤ ਦਾ ਵੀ ਸਮਾਂ ਟੱਪ ਜਾਣਾ। ਹਾਂਜੀ, ਮੈਂ ਨਾ ਚੀਜ਼ Balwinder Jalwera, ਕਾਫੀ ਮੇਰੇ ਜਸ ਭੇਟਾਂ ਦੁਗਾਣੇ ਸੋਲੋ ਆਈ ਹੈ। ਮੈਂ ਫੇਰ ਤੋਂ ਸ਼ੁਕਰਗੁਜ਼ਾਰ ਹਾਂ ਸਾਡਾ ਪੰਜਾਬ ਦਾ ਸੁਪਰ ਹਿੱਟ ਪ੍ਰੋਗਰਾਮ ਧਮਕ ਪੰਜਾਬ ਦੀ ਬਲਜਿੰਦਰ ਚੱਕ ਅਲੀ ਸ਼ੇਰ ਜੀ, ਡਾਇਰੈਕਟਰ ਔਰ ਪ੍ਰੋਡਿਊਸਰ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੀ, ਕਿਸੇ ਸ਼ਾਇਰ ਨੇ ਲਿਖਿਆ, ਸਭ ਧਰਮਾਂ ਦਾ ਸਾਂਝਾ ਹਿੰਦੁਸਤਾਨ ਨਾ ਹੁੰਦਾ, ਸਭ ਧਰਮਾਂ ਦਾ ਸਾਂਝਾ ਹਿੰਦੁਸਤਾਨ ਨਾ ਹੁੰਦਾ, ਜੇਕਰ ਗੁਰੂ ਗੋਬਿੰਦ ਸਿੰਘ ਜਾਂ ਦੁਨੀਆ ਤੇ ਮਹਾਨ ਨਾ ਹੁੰਦਾ, ਜੇਕਰ ਗੁਰੂ ਗੋਬਿੰਦ ਸਿੰਘ ਜਾਂ ਦੁਨੀਆ ਤੇ ਮਹਾਨ ਨਾ ਹੁੰਦਾ। ਕੁਝ ਦੋ ਹਜ਼ਾਰ ਅੱਠ ਦੇ ਵਿੱਚ ਮੇਰਾ ਸੌਂਗ ਆ ਜੀ, ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ, ਤੇਰਾ ਗੁਰੂ ਤੋਂ ਬਗੈਰ ਕਦੇ ਹੋਣਾ ਨਹੀਂ ਤਸੱਲਾ। ਹਾਂਜੀ, ਪਹਿਲਾਂ ਜੀ, ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ, ਖੁੱਲ ਕੇ ਜੈ ਹੋ। ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ, ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ, ਤੇਰਾ ਗੁਰੂ ਤੋਂ ਬਗੈਰ ਕਦੇ ਹੋਣਾ ਨੀ ਤਸੱਲਾ। ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ, ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ, ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ। ਖਿੱਚ ਕੇ ਬਾਈ। ਹਿੰਦੂ ਮੁਸਲਮਾਨ।
ਸਿੱਖ ਅਸੀਂ ਸਾਰੇ ਭਾਈ ਭਾਈ, ਕਾਹਤੋਂ ਮਜ਼ਹਬਾਂ ਦੇ ਨਾਂ ਤੇ ਐਵੇਂ ਕਰਦੇ ਲੜਾਈ। ਹਿੰਦੂ ਮੁਸਲਮ ਸਿੱਖ ਅਸੀਂ ਸਾਰੇ ਭਾਈ ਭਾਈ, ਕਾਹਤੋਂ ਮਜ਼ਹਬਾਂ ਦੇ ਨਾਂ ਤੇ ਐਵੇਂ ਕਰਦੇ ਲੜਾਈ। ਇਹਦੇ ਨਾਮ ਨੇ ਨੇਕ ਪਰ ਹੈਗੇ ਆ ਕੱਲਾ। ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ, ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ। ਕੋਈ ਮੰਦਰਾਂ ਨੂੰ ਢਾਵੇ, ਕੋਈ ਮਸਜਿਦ ਢਾਵੇ, ਕੋਈ ਦਾੜ੍ਹੀ ਕੇਸ ਰੱਖੇ, ਕੋਈ ਇਹਨਾਂ ਨੂੰ ਕਟਾਵੇ। ਕੋਈ ਮੰਦਰਾਂ ਨੂੰ ਢਾਵੇ, ਕੋਈ ਮਸਜਿਦ ਢਾਵੇ, ਕੋਈ ਦਾੜ੍ਹੀ ਕੇਸ ਰੱਖੇ, ਕੋਈ ਇਹਨਾਂ ਨੂੰ ਕਟਾਵੇ। ਆਪੋ ਆਪਣੀ ਰੀਤ ਫੜੋ ਗੁਰੂ ਜੀ ਦਾ ਪੱਲਾ। ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ, ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ, ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ। ਬਾਬਾ ਨਾਨਕ ਸੀ ਵੀਰੋ, ਬਾਬਾ ਸ਼ੇਖ ਫਰੀਦ, ਬਾਬਾ ਰਵਿਦਾਸ ਅਤੇ ਬਾਬਾ ਸੰਤ ਕਬੀਰ। ਬਾਬਾ ਨਾਨਕ ਸੀ ਵੀਰੋ, ਬਾਬਾ ਸ਼ੇਖ ਫਰੀਦ, ਬਾਬਾ ਰਵਿਦਾਸ ਅਤੇ ਬਾਬਾ ਸੰਤ ਕਬੀਰ। ਨਾਮ ਸਿਰ ਦੇ ਕੇ ਮਿਲੇ ਤਾਂ ਵੀ ਸਮਝੋ ਸਵੱਲਾ। ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ, ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ। ਹਾਂ ਬਾਈਬਲ ਰਮਾਇਣ ਤੇ ਕੁਰਾਨ ਜੀ।
ਸ਼ਰੀਫ, ਚਾਰੇ ਚਾਰ ਚਾਰੇ ਵੇਦ ਨੇ ਇੱਕੋ ਜਿਹੀ ਚੀਜ਼। ਹਾਂ, ਬਾਈਬਲ ਰਮਾਇਣ ਤੇ ਕੁਰਾਨ ਜੀ ਸ਼ਰੀਫ, ਗ੍ਰੰਥ ਸਾਹਿਬ ਚਾਰੇ ਵੇਦ ਨੇ ਇੱਕੋ ਜਿਹੀ ਚੀਜ਼। ਕਿਉਂ ਰੱਬ ਨੂੰ ਭੁਲਾ ਕੇ ਹੋਇਆ ਮਾਇਆ ਵਿੱਚ ਝੱਲਾ? ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ, ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ, ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ। ਨਾਲ ਨਾਮ ਨਹੀਂ ਜਾਣਾ, ਬੰਦੇ ਮਾੜੇ ਕੰਮ ਛੱਡ, ਚੱਲ ਲਛਮਣ ਤੂੰ ਵੀ ਹੁਣ ਗੁਰੂ ਲੜ ਲੱਗ। ਨਾਲ ਨਾਮ ਨਹੀਂ ਜਾਣਾ, ਬੰਦੇ ਮਾੜੇ ਕੰਮ ਛੱਡ, ਚੱਲ ਲਛਮਣ ਤੂੰ ਵੀ ਹੁਣ ਗੁਰੂ ਲੜ ਲੱਗ। ਜਿਹੜੀ ਰਹਿੰਦੀ ਜਾਊ ਬੀਤ, ਜਿਹੜੀ ਰਹਿੰਦੀ ਜਾਊ ਬੀਤ, ਸੋਚ ਬੈਠ ਕੇ ਕੱਲਾ। ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ, ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ, ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ, ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ, ਭਾਵੇਂ ਰਾਮ ਰਾਮ ਕਹਿ ਲੈ, ਭਾਵੇਂ ਕਹਿ ਲੈ ਅੱਲਾ ਅੱਲਾ। ਸ਼ੁਕਰੀਆ ਜੀ, ਮਿਹਰਬਾਨੀ।